ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵਿਸ਼ਾਲ ਸ਼ਰਮਾ। ਅੱਜ ਤੜਕਸਾਰ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ। ਸ਼੍ਰੀ ਹਰਮੰਦਰ ਸਾਹਿਬ ਦੇ ਨਜ਼ਦੀਕ ਇੱਕ ਨੌਜਵਾਨ ਵੱਲੋਂ ਆਪਣੇ ਆਪ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਲਿੱਤਾ ਗਿਆ। ਉੱਥੇ ਹੀ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਸ਼੍ਰੀ ਹਰਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਵਾਸਤੇ ਪਹੁੰਚਦੇ ਨੇ। ਸ਼ਨੀਵਾਰ, ਐਤਵਾਰ ਦਾ ਦਿਨ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਸ਼੍ਰੀ ਹਰਮੰਦਰ ਸਾਹਿਬ ਦੇ ਵਿੱਚ ਦੂਰੋਂ ਦੂਰੋਂ ਸ਼ਰਧਾਲੂ ਨਤਮਸਤਕ ਹੋਣ ਵਾਸਤੇ ਪਹੁੰਚਦੇ ਨੇ। ਇੱਕ ਨੌਜਵਾਨ ਵੱਲੋਂ ਪੁਲਿਸ ਅਧਿਕਾਰੀ ਦੀ ਪਿਸਤੌਲ ਖੋਹ ਕੇ ਆਪਣੇ ਆਪ ਦੇ ਉੱਤੇ ਫਾਇਰ ਕੀਤੇ ਜਾਂਦੇ ਨੇ ਅਤੇ ਉਸ ਦੀ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ ਹੈ। ਬੜੀ ਹੈਰਾਨੀ ਵਾਲੀ ਗੱਲ ਹੈ ਕਿ ਪੁਲਿਸ ਅਧਿਕਾਰੀਆਂ ਵੱਲੋਂ ਵੀ ਖੁੱਲ੍ਹ ਕੇ ਇਸ ਦੀ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਜਾ ਰਹੀ। ਉਹ ਨੌਜਵਾਨ ਕੌਣ ਸੀ, ਉਸ ਨੌਜਵਾਨ ਵੱਲੋਂ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਕਿਉਂ ਦਿੱਤਾ ਗਿਆ ਹੈ? ਹਜੇ ਤੱਕ ਪੁਲਿਸ ਅਧਿਕਾਰੀਆਂ ਵੱਲੋਂ ਮੀਡੀਆ ਦੇ ਨਾਲ ਇਸ ਦੀ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ। ਜਦੋਂ ਵੀ ਸਾਨੂੰ ਇਸ ਦੀ ਕੋਈ ਜਾਣਕਾਰੀ ਮਿਲੇਗੀ ਤੇ ਆਪਣੇ ਪਿਆਰੇ ਦਰਸ਼ਕਾਂ ਦੇ ਨਾਲ ਇਸ ਦੀ ਜਾਣਕਾਰੀ ਜ਼ਰੂਰ ਸਾਂਝੀ ਕੀਤੀ ਜਾਵੇਗੀ।
ਤਰ੍ਹਾਂ ਦੀ ਘਟਨਾ ਵਾਪਰੀ ਤੇ ਕਿੱਥੇ ਵਾਪਰੀ?
ਅੱਜ ਇੱਕ ਗਲਿਆਰਾ ਦੇ ਵਿੱਚ ਇੱਕ ਕਿਸੇ ਅਨਨੋਨ ਵਿਅਕਤੀ ਨੇ ਆਪਣੇ ਆਪ ਨੂੰ ਗੋਲੀ ਦਾ ਮਾਰ ਕੇ ਮਾਰੀ ਆ, ਜਿਸ ਸੰਬੰਧੀ ਜੇ ਟ੍ਰੀਟਮੈਂਟ ਲਈ ਉਹਨੂੰ ਗੁਰੂ ਨਾਨਕ ਹਸਪੀਟਲ ਭੇਜ ਦਿੱਤਾ ਗਿਆ।
ਸਰ, ਗੋਲੀ ਕਿੱਥੇ ਵੱਜੀ ਉਹਦੇ, ਸਿਰ ਤੇ ਜਾਂ?
ਗੋਲੀ ਜੋ ਮੁੱਢਲੀ ਪੁੱਛਗਿੱਛ ਮੁਤਾਬਿਕ ਉਹ ਸਿਰ 'ਚ ਵੱਜੀ ਹੈ।
ਉਹ ਜਿੰਦਾ ਵਾ ਕਿ ਉਹਦੀ ਮੌਤ ਹੋ ਗਈ?
ਕ੍ਰਿਟੀਕਲ ਕੰਡੀਸ਼ਨ ਸੀ, ਉਹਨੂੰ ਗੁਰੂ ਨਾਨਕ ਦੇਵ ਹਸਪੀਟਲ ਭੇਜ ਦਿੱਤਾ ਗਿਆ ਟ੍ਰੀਟਮੈਂਟ ਲਈ।
ਅੱਛਾ, ਕਿਹਦੀ ਪਿਸਤੌਲ ਖੋਹ ਕੇ ਸਰ ਉਹਨੇ ਗੋਲੀ ਮਾਰੀ?
ਇਹ ਸਾਰਾ ਚੀਜ਼ ਵੈਰੀਫਾਈ ਕਰ ਰਹੇ ਹਾਂ ਜੀ।
ਦੱਸਦੇ ਪਏ ਕੋਈ ਜੱਜ ਸਾਹਿਬ ਦਾ ਗਨਮੈਨ ਸੀ, ਉਹਦੀ ਪਿਸਤੌਲ ਖੋਹ।
ਇਸ ਚੀਜ਼ ਬਾਰੇ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਕੀ ਹੈ, ਪ੍ਰੋਟੋਕੋਲ ਡਿਊਟੀ ਤੇ ਸੀ, ਕੌਣ ਸੀ, ਕਿਵੇਂ ਸੀ।
ਕਿੱਥੋਂ ਦਾ ਉਹਦੀ ਕੋਈ ਉਹਦਾ ਪਛਾਣ ਆਈ ਸਾਹਮਣੇ?
ਕੋਈ ਨਹੀਂ, ਅਜੇ ਤੱਕ ਫਿਲਹਾਲ ਕੋਈ ਪਛਾਣ ਨਹੀਂ ਹੋਈ। ਇਹ ਪਛਾਣ ਹੋਏਗੀ, ਜਲਦੀ ਪਛਾਣ ਕਰਾਂਗੇ।
ਬੰਦ ਬੁੱਧੀ ਵੀ ਨਹੀਂ ਸੀ ਸਰ ਉਹਨੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ?
ਅਜੇ ਇਸ ਬਾਰੇ ਕੁਝ ਨਹੀਂ ਕਹਿ ਸਕਦੇ, ਇਨਵੈਸਟੀਗੇਸ਼ਨ ਜਾਰੀ ਹੈ, ਉਸ ਬਾਰੇ ਦੱਸਾਂਗੇ।
ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਐਵੇਂ ਦੀ ਘਟਨਾ ਕਿਵੇਂ ਹੋਈ?
ਦੇਖੋ ਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਅਸੀਂ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੀ ਇਹ ਕੀ ਹੈ।
ਡਾਕਟਰ ਕੋਲ ਕੀ ਹਾਲਤ ਹੋਈ?
ਅਸੀਂ ਫਿਲਹਾਲ ਇਹ ਕੋਈ ਨਹੀਂ ਦੱਸ ਸਕਦੇ, ਗੁਰੂ ਨਾਨਕ ਦੇਵ ਹਸਪੀਟਲ ਨੇ ਜੇਰ ਇਲਾਜ ਹੈ, ਉਹ ਦੇਖਦੇ ਉੱਥੇ। ਠੀਕ ਹੈ ਜੀ।
ਤਾਂ ਬਿਲਕੁਲ ਇਹ।